ਗੁਰੂ ਰਾਮਦਾਸ ਮਹਾਰਾਜ ਕੀ ਕੀਤਾ? ਬਵੰਜਾ ਖਿੱਤਾਕਾਰਾਂ ਨੂੰ ਲਿਆ ਕੇ ਵਸਾਇਆ। ਕੰਮ ਕਰੋ, ਹੱਥੀਂ ਮਿਹਨਤ ਕਰੋ ਔਰ ਇੱਥੇ ਬੈਠ ਕੇ ਜਦੋਂ ਕੰਮ ਕਰੋਗੇ ਤੇ ਹੋਰ ਜਿਹੜੇ ਤੁਹਾਡੇ ਪਰਿਵਾਰ ਦੇ ਮੈਂਬਰ ਆ, ਜੀ ਆ, ਉਹ ਇੱਥੇ ਆ ਕੇ ਕੰਮ ਕਰਨਗੇ, ਉਹਨਾਂ ਨੂੰ ਰੁਜ਼ਗਾਰ ਮਿਲੇਗਾ, ਉਹਨਾਂ ਦਾ ਜੀ ਲੱਗੇਗਾ। ਸਾਧ ਸੰਗਤ, ਇੱਕ ਬੇਨਤੀ ਕਰਾਂ, ਅੱਜ ਗੁਰਦੁਆਰਾ ਸਾਹਿਬ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸਾਡੀਆਂ ਮਾਨਯੋਗ ਸੰਸਥਾਵਾਂ ਨੇ ਬਹੁਤ ਸੋਹਣੇ ਕਾਰਜ ਕਰ ਰਹੀਆਂ ਨੇ। ਮੈਂ ਨਿੰਦਦਾ ਨਹੀਂ, ਮੈਂ ਨਿੰਦਾ ਨਹੀਂ ਕਰਦਾ, ਬੜਾ ਸੋਹਣੇ ਕਾਰਜ ਕਰ ਰਹੀਆਂ ਨੇ, ਪਰ ਥੋੜ੍ਹਾ ਜਿਹਾ ਸਾਨੂੰ ਇਸ ਵਾਲੇ ਪਾਸੇ ਧਿਆਨ ਦੇਣਾ ਪਵੇਗਾ। ਔਰ ਗੁਰਦੁਆਰਾ ਸਾਹਿਬ ਵਿੱਚ ਰੋਜ਼ ਦੇਗ ਬਣਦੀ ਹੈ, ਮਨਾ ਮੂੰਹੀ ਰੋਜ਼ ਟਨਾਂ ਦੇ ਹਿਸਾਬ ਨਾਲ ਦੇਸੀ ਘਿਓ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਦੇਗ ਦੇ ਵਿੱਚ ਵਰਤਦੇ ਹਾਂ। ਧਿਆਨ ਦਿਓ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਸੋਚ ਜੇ ਅਸੀਂ ਵਰਤੀਏ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਸੋਚ ਨੂੰ ਅਸੀਂ ਪਰਨਾਏ ਜਾਈਏ, ਤੇ ਸਾਨੂੰ ਇਸ ਦੇਗ ਨੂੰ ਜਿਹੜੀ ਅਸੀਂ ਗੁਰਦੁਆਰਿਆਂ 'ਚ ਦੇਸੀ ਘਿਓ ਵਰਤਦੇ ਆ, ਸਾਡੇ ਆਪਣੀ ਇੱਕ ਸਿੱਖਾਂ ਦੀ ਫੈਕਟਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਫੈਕਟਰੀ ਲਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜਾਬ ਦੇ ਸਿੱਖਾਂ ਤੋਂ, ਪੰਜਾਬ ਦੇ ਕਿਸਾਨਾਂ ਤੋਂ ਦੁੱਧ ਇਕੱਠਾ ਕਰੇ, ਆਪ ਦੇਸੀ ਘਿਓ ਦੇਸੀ ਘਿਓ ਦੀ ਫੈਕਟਰੀ ਲਾਵੇ ਔਰ ਜਿਤਨੀਆਂ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਨੇ, ਉਹਨਾਂ ਪ੍ਰਬੰਧਕ ਕਮੇਟੀਆਂ ਨੂੰ ਹਦਾਇਤ ਕੀਤੀ ਜਾਵੇ ਕਿ ਜਿਹੜਾ ਗੁਰੂ ਘਰਾਂ 'ਚ ਦੇਗ ਬਣਦੀ ਹੈ, ਉਹ ਦੇਗ ਵਾਸਤੇ ਦੇਸੀ ਘਿਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਦੇਸੀ ਘਿਓ ਦੀ ਫੈਕਟਰੀ ਆ ਉਹਦੇ ਵਿੱਚੋਂ ਖਰੀਦਿਆ ਜਾਵੇ ਔਰ ਇਹਦੇ ਨਾਲ ਲੱਖਾਂ ਨੌਜਵਾਨਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ। ਅਸੀਂ ਦਸਤਾਰਾਂ ਬੰਨ੍ਹਦੇ ਹਾਂ, ਜਿਹੜਾ ਬ੍ਰੈਂਡ ਜਿਹੜਾ ਬ੍ਰੈਂਡ ਦਾ ਕੱਪੜਾ ਅਸੀਂ ਦਸਤਾਰ ਬਾਜ਼ਾਰਾਂ ਚੋਂ ਖਰੀਦਦੇ ਆ, ਇੱਕ ਬ੍ਰੈਂਡ ਆਪਣਾ ਸਿਲੈਕਟ ਕਰ ਲਵੋ, ਆਪਣੇ ਫੈਕਟਰੀ ਲਾ ਲਵੋ ਕੱਪੜੇ ਦੀ, ਉਸ ਫੈਕਟਰੀ ਵਿੱਚੋਂ ਦਸਤਾਰਾਂ ਜਿਤਨੇ ਸਿੱਖ ਨੇ ਸਾਰੇ ਖਰੀਦਣ, ਕਿੰਨੇ ਲੱਖਾਂ ਬੱਚਿਆਂ ਨੂੰ ਸਾਡਿਆਂ ਨੂੰ ਦਸਤਾਰਾਂ ਇਹ ਰੁਜ਼ਗਾਰ ਮਿਲ ਸਕਦਾ। ਆ ਕੜੇ ਹੱਥਾਂ 'ਚ ਸਾਡੇ ਕੜੇ ਪਾਏ ਆ, ਆ ਜਿਤਨੇ ਸ਼ਿਗਲੀਗਰ ਵਣਜਾਰੇ ਭਰਾ ਆ, ਮੈਂ ਇਹਨਾਂ ਪਰਿਵਾਰਾਂ ਦੇ ਨਾਲ ਬਹੁਤ ਕੰਮ ਕੀਤਾ ਔਰ ਇਹ ਪਰਿਵਾਰਾਂ ਦੇ ਕੋਲ ਹੱਥਾਂ ਦਾ ਹੁਨਰ ਬਹੁਤ ਆ। ਇਹਨਾਂ ਪਰਿਵਾਰਾਂ ਨੂੰ ਅਸੀਂ ਬਹੁਤ ਵਾਰ, ਮਾਫ ਕਰਿਓ ਮੈਂ ਕਹਿਣਾ ਨਹੀਂ ਚਾਹੁੰਦਾ, ਬਹੁਤ ਵਾਰ ਇਹਨਾਂ ਪਰਿਵਾਰਾਂ ਦੇ ਬੱਚਿਆਂ ਨੂੰ ਸੰਭਾਇਆ, ਸਾਂਭਿਆ, ਫੀਸਾਂ ਦਾ ਪ੍ਰਬੰਧ ਕਰਕੇ ਦਿੱਤਾ, ਬੜਾ ਕੁਝ ਕਰਕੇ ਦਿੱਤਾ।
ਪਰ ਇਹਨਾਂ ਕੋਲ ਹੱਥੀਂ ਹੁਨਰ ਬਹੁਤ ਇਹਨਾਂ ਵੀਰਾਂ ਕੋਲ, ਇਹਨਾਂ ਵੀਰਾਂ ਨੂੰ ਸੰਭਾਲਿਆ ਜਾ ਸਕਦਾ, ਇਹਨਾਂ ਨੂੰ ਫੈਕਟਰੀ ਲਾ ਕੇ ਦਿੱਤੀ ਜਾ ਸਕਦੀ ਹੈ। ਇਹ ਕੜੇ ਬਣਾਉਣ, ਇਹ ਕੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਰੀਦੇ ਅਤੇ ਸਾਰਿਆਂ ਤੱਕ ਪ੍ਰਮੋਟ ਕਰੇ, ਬੜਾ ਵੱਡਾ ਰੁਜ਼ਗਾਰ ਹੈ, ਇਹਨਾਂ ਨੂੰ ਰੁਜ਼ਗਾਰ ਮਿਲ ਜਾਏਗਾ। ਅੱਜ ਜਿੱਤੀਆਂ ਕਿਰਪਾ ਕਿਰਪਾਨਾਂ ਅਸੀਂ ਮਿਆਨਾਂ ਵਿੱਚ ਰੱਖੀਆਂ, ਬਹੁਤੀਆਂ ਕਿਰਪਾਨਾਂ ਸਾਡੀਆਂ ਚਾਈਨਾ ਮੇਡ ਨੇ, ਚਾਈਨਾ ਤੋਂ ਆਉਂਦੀਆਂ। ਤੇ ਜੇ ਅਸੀਂ ਆਪਣੇ ਸਿੱਖੀ ਨਾਲ ਪਿਆਰ ਕਰਦੇ ਆ, ਕਿਉਂਕਿ ਅਸੀਂ ਜੇ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਦੀ ਸੋਚ ਦੀ ਗੱਲ ਕਰਦੇ ਆ ਨਾ, ਵੀ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਬਵੰਜਾ ਖਿੱਤਾਕਾਰਾਂ ਨੂੰ ਰੁਜ਼ਗਾਰ ਦਿੱਤਾ ਰਾਮਦਾਸ ਮਹਾਰਾਜ ਨੇ, ਤੇ ਅੱਜ ਸਾਡੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਜਿਹੜੇ ਬੋਰਡ ਨੇ, ਇਹਨਾਂ ਮਾਨਯੋਗ ਸੰਸਥਾਵਾਂ ਨੂੰ ਇਹ ਕਾਰਜ ਕਰਨੇ ਚਾਹੀਦੇ ਆ। ਤੇ ਹੋਰ ਜਿਹੜੀਆਂ ਵੱਡੀਆਂ ਪ੍ਰਬੰਧਕ ਕਮੇਟੀਆਂ ਨੇ ਜਿਨ੍ਹਾਂ ਦਾ ਬਜਟ ਬਹੁਤ ਜ਼ਿਆਦਾ ਹੈ, ਉਹਨਾਂ ਨੂੰ ਵੀ ਸਹਿਯੋਗ ਕਰਨਾ ਚਾਹੀਦਾ ਹੈ ਵੀ ਜਿੱਥੇ ਗੁਰਦੁਆਰਿਆਂ ਦੀ ਇਮਾਰਤਾਂ ਤੇ ਪੈਸੇ ਲਾਉਂਦੇ ਹੋ, ਜ਼ਰੂਰੀ ਹੈ, ਮੈਂ ਮੈਂ ਨਾ ਨਹੀਂ ਕਰਦਾ, ਸੰਗਮਰਮਰ ਲਾਓ, ਜੋ ਤੁਹਾਡੇ ਕੋਲ ਕਾਰਜ ਹੁੰਦੇ ਆ ਕਰਨੇ ਚਾਹੀਦੇ ਆ, ਪਰ ਨਾਲ ਨਾਲ ਇਹਨਾਂ ਗੱਲਾਂ ਵੱਲ ਵੀ ਧਿਆਨ ਦਿਓ ਵੀ ਕੋਈ ਛੋਟਾ ਮੋਟਾ ਗੁਰਦੁਆਰਾ ਸਾਹਿਬ ਦੇ ਨਾਲ ਕੋਈ ਸ਼ਾਪਿੰਗ ਮਾਲ ਬਣਾ ਦਿੱਤਾ ਜਾਵੇ, ਜਿੱਥੋਂ ਆਮ ਗੁਰਸਿੱਖਾਂ ਨੂੰ ਸ਼ਹਿਰ ਨਾਲੋਂ ਸਸਤਾ ਸਮਾਨ ਮੁਹੱਈਆ ਕਰਵਾਇਆ ਜਾਵੇ। ਇੱਕ ਤਾਂ ਗੁਰਦੁਆਰਾ ਸਾਹਿਬ ਦਾ ਉਹ ਵਧੀਆ ਸਟੋਰ ਹੋਏਗਾ, ਕਿਉਂਕਿ ਮੋਦੀ ਖਾਨੇ ਦਾ ਜਿਹੜਾ ਪ੍ਰੋਜੈਕਟ ਆ ਅਸੀਂ ਬੰਦ ਕਰ ਦਿੱਤਾ ਨਾ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਮੋਦੀ ਖਾਨਾ ਚਲਾਇਆ, ਤੇ ਮੋਦੀ ਖਾਨਾ ਚਲਾ ਕੇ ਹਰ ਸਿੱਖਾਂ ਨੂੰ ਮਹਾਰਾਜ ਨੇ ਉਸ ਮੋਦੀ ਖਾਨੇ ਵਿੱਚੋਂ ਪਾਤਸ਼ਾਹ ਜੀ ਨੇ ਸਸਤੇ ਭਾਅ ਤੇ ਰਾਸ਼ਨ ਦਿੱਤਾ। ਤੇ ਜੇ ਅੱਜ ਹਰ ਗੁਰਦੁਆਰਾ ਸਾਹਿਬ ਦੇ ਨਾਲ ਇੱਕ ਸ਼ੋਪਿੰਗ ਮਾਲ ਹੋਵੇ, ਉਹਨਾਂ ਬੱਚਿਆਂ ਦੇ, ਉਹਨਾਂ ਪਰਿਵਾਰ ਜਿਹੜੇ ਗਰੀਬ ਨੇ, ਉਹਨਾਂ ਨੂੰ ਸਸਤੇ ਰੇਟਾਂ ਤੇ ਉਹ ਸਮਾਨ ਦਿੱਤਾ ਜਾਵੇ, ਤੇ ਕਿੰਨਾ ਵਧੀਆ ਪ੍ਰਬੰਧ ਕੀਤਾ ਜਾ ਸਕਦਾ। ਕੇਵਲ ਗੁਰਦੁਆਰੇ ਲੰਗਰ ਲਾਉਣ ਦੇ ਨਾਲ ਜਾਂ ਗੁਰਪੁਰਬ ਮਨਾਉਣਾ ਇੱਥੋਂ ਤੱਕ ਸੀਮਿਤ ਨਹੀਂ। ਗੁਰੂ ਨਾਨਕ ਸਾਹਿਬ ਦੀ ਸੋਚ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜਾ ਸ਼ਹੀਦੀ ਦਿਹਾੜਾ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਜਿਹੜੀ ਸੋਚ ਹੈ, ਉਸ ਨੂੰ ਅੱਗੇ ਲੈ ਕੇ ਤੁਰਿਆ ਜਾ ਸਕਦਾ ਹੈ ਜੇ ਇਸ ਤਰ੍ਹਾਂ ਅਸੀਂ ਗੁਰੂ ਰਾਮਦਾਸ ਮਹਾਰਾਜ ਦੇ ਹੁਕਮ ਨੂੰ ਮੰਨ ਲਈਏ। ਅਸੀਂ ਗੱਲਾਂ ਵਾਰ-ਵਾਰ ਕਰਦੇ ਆ ਵੀ ਮਹਾਰਾਜ ਨੇ ਬਵੰਜਾ ਖਿੱਤਾਕਾਰਾਂ ਨੂੰ ਵਸਾਇਆ, ਮਹਾਰਾਜ ਨੇ ਕਈ ਨਗਰ ਵਸਾਏ, ਗੋਇੰਦਵਾਲ ਸਾਹਿਬ ਨਗਰ ਵਸਾਇਆ, ਖਡੂਰ ਸਾਹਿਬ ਨਗਰ ਵਸਾਇਆ, ਤਰਨਤਾਰਨ ਸਾਹਿਬ ਨਗਰ ਵਸਾਇਆ, ਸ਼੍ਰੀ ਦਰਬਾਰ ਸਾਹਿਬ ਵਸਾਇਆ, ਗੁਰੂ ਹਰਗੋਬਿੰਦਪੁਰ ਨਗਰ ਵਸਾਇਆ, ਗੁਰੂ ਕੀ ਵਡਾਲੀ ਛੇਹਰਟਾ, ਗੁਰੂ ਸ਼੍ਰੀ ਕਰਤਾਰਪੁਰ ਸਾਹਿਬ ਨਗਰ ਵਸਾਇਆ। ਵੇਖੋ, ਸ਼੍ਰੀ ਕਰਤਾਰਪੁਰ ਸਾਹਿਬ ਜਲੰਧਰ ਦੇ ਲਾਗੇ ਆ, ਫਰਨੀਚਰ ਦਾ ਸਭ ਤੋਂ ਵਧੀਆ ਫਰਨੀਚਰ ਜੇ ਪੰਜਾਬ 'ਚ ਬਣਦਾ ਤੇ ਸ਼੍ਰੀ ਕਰਤਾਰਪੁਰ ਸਾਹਿਬ ਜਲੰਧਰ ਵਿਖੇ ਸਸਤਾ ਵੀ ਹੈ ਤੇ ਵਧੀਆ ਵੀ ਬਣਦਾ। ਸਾਧ ਸੰਗਤ, ਇਹ ਬੇਨਤੀਆਂ ਸਾਨੂੰ ਪ੍ਰਵਾਨ ਕਰਨੀਆਂ ਚਾਹੀਦੀਆਂ ਔਰ ਸਾਨੂੰ ਆਪਣਾ ਜਿਹੜਾ ਪ੍ਰਚਾਰ ਪ੍ਰਸਾਰ ਹੈ ਨਾ, ਥੋੜ੍ਹਾ ਜਿਹਾ ਬਦਲਣਾ ਪਏਗਾ।